ਕੀ ਹਾਲ ਆ ਬਾਈ? ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਬਹੁਤ ਭਰਾਵਾਂ ਦੇ ਫੋਨ ਆਉਂਦੇ ਸੀਗੇ ਆਂਡਿਆਂ ਖਾਤਰ ਵੀ ਆਂਡਿਆਂ ਦੀ ਦਵਾਈ, ਤੇ ਇੱਕ ਬਾਈ ਆਪਣਾ ਦਵਾਈ ਲੈ ਕੇ ਆਇਆ ਸੀਗਾ। ਉਹ ਆਪਾਂ ਦਵਾਈ ਬਾਈ ਕਹਿੰਦਾ ਤਜਰਬਾ ਕਰਿਆ ਵੀ ਪੂਰਾ ਵਧੀਆ ਚੀਜ਼ ਆ, ਵੀ ਬਾਕੀ ਦੇ ਡੱਬੀ ਦੇ ਉੱਤੇ ਸਾਰਾ ਕੁਝ ਲਿਖਿਆ ਹੁੰਦਾ ਕਿਵੇਂ ਦੇਣੀ ਆ, ਕੀ ਗੱਲ ਆ, ਕੀ ਬਾਤ ਆ, ਹਨਾ। ਤੇ ਆਹ ਤਾਂ ਬਾਈ ਦੇਣੀ ਆ ਕਬੂਤਰਾਂ ਨੂੰ ਇੱਕ ਗੋਲੀ ਡੇਲੀ, ਹਨਾ ਬਾਈ?
ਹਾਂਜੀ।
ਤੇ ਕਿੰਨੇ ਦਿਨ ਦੇਣੀ ਆ ਇਹ?
ਪੰਜ ਦਿਨ ਦੇਣੀ ਆ ਜੀ।
ਬਸ ਕਬੂਤਰ ਅੱਡ ਰੱਖਣਾ, ਠੀਕ ਆ।
ਪੰਜ ਦਿਨ ਦੇ ਕੇ ਕਬੂਤਰ ਕਬੂਤਰੀ ਅੱਡ, ਤੇ ਉਹਦੇ ਬੈਠ ਵਾਲੀ ਜਗ੍ਹਾ ਪੱਟ ਦੇਣੀ ਆ ਫੰਗ
ਠੀਕ ਆ। ਇਹ ਬੈਠ ਵਾਲੀ ਥਾਂ ਤੋਂ ਉਹਨਾਂ ਦੇ ਫੰਗ ਪੱਟ ਦੇਣੇ ਆ, ਠੀਕ ਆ।
ਚੰਗੀ ਤਰ੍ਹਾਂ ਹੋ ਤੇ ਉਹ ਤੋਂ ਬਾਅਦ ਇੱਕ ਇੱਕ ਗੋਲੀ ਦੇਣੀ ਆ।
ਠੀਕ ਆ। ਅੱਛਾ, ਇੱਕ ਇੱਕ ਗੋਲੀ ਦੇਈ ਜਿਹੜੇ ਪੰਜ ਦਿਨ।
ਪੰਜ ਦਿਨ ਲਗਾਤਾਰ ਦੇਣੀ ਆ ਉਹਨਾਂ ਨੂੰ।
ਹਾਂ।
ਫਿਰ ਉਹ ਤੋਂ ਬਾਅਦ ਛੱਡ ਦੇਣਾ ਜੋੜੇ।
ਠੀਕ ਆ।
ਫਿਰ ਉਹ ਤੋਂ ਬਾਅਦ ਇੱਕ ਇੱਕ ਗੋਲੀ ਦੇਣੀ ਆ, ਜਿੰਨਾ ਕਰੰਟ ਨਹੀਂ ਸਹੀ ਕਰਦੇ।
ਸਹੀ ਕਰਦੇ, ਠੀਕ। ਪੰਜ ਦਿਨ ਗੋਲੀ, ਪੰਜ ਦਿਨ ਅੱਡੋ ਅੱਡ ਰੱਖਣੇ ਆ, ਉਦੋਂ ਬਾਅਦ ਇਕੱਠੇ ਛੱਡ ਦੇਣੇ ਆ, ਫਿਰ ਇੱਕ ਇੱਕ ਗੋਲੀ ਦੋਨਾਂ ਨੂੰ ਉਨਾ ਚਿਰ ਦੇਈ ਜਾਣੇ ਜਿੰਨਾ ਚਿਰ ਆਂਡੇ ਨਹੀਂ ਧਰਦੇ।
ਨਾਲ
ਆਹ ਕਿੰਨਾ ਪਾਉਣਾ?
ਵਿੱਚ ਪਾਉਣੀ ਆ ਪੰਜ ਐਮ ਐਲ ਇੱਕ ਲੀਟਰ ਦੇ ਵਿੱਚ।
ਇੱਕ ਲੀਟਰ ਚ ਪੰਜ ਐਮ ਐਲ।
ਹਾਂਜੀ।
ਇਹ ਕਾਹਦੀ ਖਾਤਰ ਆ? ਇਹ ਵੀ ਆਂਡਿਆਂ ਤੋਂ ਹੀ ਬਾਈ?
ਹਾਂਜੀ, ਆਹ ਕੋਰਸ ਹੀ ਆ ਤਿੰਨੇ
ਅੱਛਾ, ਵੀ ਤਿੰਨੇ ਚੀਜ਼ਾਂ ਦਾ ਕੋਰਸ ਆ ਇਹ, ਤਿੰਨੇ ਚੀਜ਼ਾਂ ਕਰਿਆ। ਆਹ ਲਾਲ ਜਿਹੜੀ ਕਬੂਤਰੀਆਂ ਤੋਂ ਆ, ਆਹ ਜੇ ਕਬੂਤਰ ਨਹੀਂ ਆਂਡੇ ਧਰਾਉਂਦੇ ਆ, ਕਬੂਤਰਾਂ ਤੋਂ ਫੋਕੇ ਧਰਾਉਂਦੇ ਆ, ਪਿੱਲੇ ਧਰਾਉਂਦੇ ਜਾਂ ਕੁਝ ਵੀ, ਆਹ ਕਬੂਤਰੀਆਂ ਤੋਂ ਆ, ਠੀਕ ਹੈ। ਆਹ ਨਾਲ ਆ ਵੀ ਦਵਾਈ ਪਾਉਣੀ ਪਾਉਣੀ ਆ। ਇਹ ਤਾਂ ਤੁਸੀਂ ਦਵਾਈ ਬਾਈ ਇਹ ਚੀਜ਼ ਦੀ ਹੋ ਗਈ। ਇੱਕ ਨਾ ਤੁਹਾਨੂੰ ਹੋਰ ਦਵਾਈ
ਇਹਦੇ ਬੰਦਾ ਸਰਚ ਮਾਰ ਲੈਂਦਾ।
ਠੀਕ ਆ।
ਸਾਰਾ ਉਹਦੇ ਕੱਲੇ ਕੱਲੇ ਚੀਜ਼ ਦਾ
ਇੱਕ ਤੁਹਾਨੂੰ ਇੱਕ ਉਹ ਕਿਹੜੀ ਸੀ ਬਾਈ, ਉਹ ਅੱਠ ਇਨ ਵਨ ਕਿਹੜੀ ਸੀ?
ਆਹ ਰੇਟ।
ਆਹ ਅੱਠ ਇਨ ਵਨ। ਆਹ ਬਾਈ ਕਹਿੰਦਾ ਵੀ ਅੱਠ ਬਿਮਾਰੀਆਂ ਤੋਂ ਨਾ, ਇਹ ਬਾਈ ਕਹਿੰਦਾ ਵੀ ਇਹ ਤੋਂ ਮੰਗਾਉਣਾ ਹੁਣ ਮੈਂ ਦਵਾਈ ਭੋਪਾਲ ਪੀਜਨਸ, ਕਹਿੰਦਾ ਇਹਨਾਂ ਰਜਿਸਟਰ ਆ ਕੰਪਨੀ ਤੇ ਸਾਰੀਆਂ ਕਬੂਤਰਾਂ ਦੀਆਂ ਦਵਾਈਆਂ ਹੀ ਮਿਲਦੀਆਂ, ਕਿਹੜੀ ਮਰਜ਼ੀ ਦਵਾ- ਚੀਜ਼ ਦੀ ਦਵਾਈ ਮੰਗਾ ਸਕਦੇ ਹੋ। ਬਾਈ ਕਹਿੰਦਾ ਮੈਨੂੰ ਕਈ ਸਾਲ ਹੋ ਗਏ ਤਜਰਬਾ ਕਰਦੇ ਨੂੰ, ਬਾਹਰਲੀਆਂ ਮਹਿੰਗੀਆਂ ਪੈਂਦੀਆਂ ਸਗੋਂ ਤੋਂ ਇਹ ਸਸਤੀ ਪੈਂਦੀ ਆ, ਇਹ ਮਿਲਦੀ ਵੀ ਵਧੀਆ, ਵੀ ਮੰਗਾ ਵੀ ਕੁਛ ਮਰਜ਼ੀ ਲਓ ਇਹਨਾਂ ਤੋਂ।
ਆਨਲਾਈਨ ਮਿਲ ਜੂ।
ਹਾਂ, ਆਨਲਾਈਨ ਘਰੇ ਆ ਜਾਂਦੀ ਹੈ। ਤੇ ਆਹ ਬਾਈ ਨੇ ਇੱਕ ਗੋਲੀ ਇਹਦੇ ਵਿੱਚ ਤੁਹਾਨੂੰ ਦਿਖਾਉਣਾ ਮੈਂ, ਪੱਤਾ ਨਿਕਲਿਆ, ਆਹ ਗੋਲੀ ਹੈ। ਇਹ ਬਾਈ ਕਹਿੰਦਾ ਵੀ ਅੱਠ ਬਿਮਾਰੀਆਂ ਦੇ ਉੱਤੇ ਦੱਸਿਆ ਵਾ ਵੀ ਕਾਹਦੀ ਖਾਤਰ ਕੀ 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 ਕੰਮ ਕਰਦੀ ਹੈ। ਤੇ ਇਹ ਇੱਕ ਗੋਲੀ ਜਦੋਂ ਕਬੂਤਰ ਢਿੱਲਾ ਉਦੋਂ ਦੇ ਦੇ, ਤੇ ਦੂਜੇ ਦਿਨ ਫੇਰ ਦੇ ਦੇਵੇ, ਤੇ ਜਦੋਂ ਕਬੂਤਰ ਠੀਕ ਹੋ ਗਿਆ ਉਦੋਂ ਹਟ ਜਾ। ਤੇ ਬਹੁਤ ਵਧੀਆ ਚੀਜ਼ ਆ। ਬਾਈ ਕਹਿੰਦਾ ਵੀ ਮੇਰੇ ਤਾਂ ਜਦੋਂ ਕਬੂਤਰ ਮਾੜੇ ਮੋਟੇ ਇਕੱਠੇ ਜਿਹੇ ਹੋਣ ਲੱਗ ਜਾਂਦੇ ਆ ਜਾਂ ਕੋਈ ਹੋਰ ਕੋਈ ਵੀ ਪ੍ਰੋਬਲਮ ਆਉਂਦੀ ਆ, ਕਹਿੰਦਾ ਉਦੋਂ ਮੈਂ ਇੱਕ ਗੋਲੀ ਦੇ ਦਿੰਦਾ ਤੇ ਕਬੂਤਰ ਪਹਿ- ਪਹਿਲੀ ਗੱਲ ਤਾਂ ਪਹਿਲੀ ਖੁਰਾਕ ਨਾਲ ਹੀ ਨਹੀਂ, ਦੂਜੀ ਨਾਲ ਜਮਾਂ ਸੈੱਟ ਹੋ ਜਾਂਦੇ ਆ। ਤੇ ਇੱਕ ਬਾਈ ਆਹ ਕਾਹਦੀ ਖਾਤਰ ਸੀ?
ਹੈਗੇ ਜਦੋਂ ਕਬੂਤਰ ਕੋਈ ਬਾਹਰੋਂ ਲਿਆਉਣੇ ਆ।
ਆਹ ਤਾਂ ਬਾਈ ਕਹਿੰਦਾ ਜਦੋਂ ਵੀ ਬਾਹਰੋਂ ਲੈ ਕੇ ਆਉਣਾ ਕਿਸੇ ਤੋਂ ਕਬੂਤਰ ਮੰਗ ਕੇ ਲੱਗੋ ਵੀ ਕਿਸੇ ਨੂੰ ਦਿੱਤਾ ਹੋਇਆ ਬੱਚੇ ਕਢਾਉਣ ਨੂੰ ਜਾਂ ਕੁਛ ਹੋਰ, ਜਾਂ ਕਿਸੇ ਤੋਂ ਊਂ ਲੈ ਕੇ ਆਉਣਾ ਬੱਚੇ ਕਢਾਉਣ ਨੂੰ, ਲਿਆਉਣ ਸਾਰ ਨੂੰ ਆਹ ਦੇ ਦੇਣੀ ਆ, ਪੰਜ ਚਾਰ ਦਿਨ ਕਬੂਤਰ ਸਾਈਡ ਤੇ ਰੱਖਣਾ ਤੇ ਉਦੋਂ ਬਾਅਦ ਕਬੂਤਰ ਆਪਦੇ ਕਬੂਤਰਾਂ ਛੱਡਣਾ।
ਇਹ ਦੋ ਗੋਲੀਆਂ ਫਾਇਦਾ ਕਰਦੇ, ਇੱਕ ਤਾਂ ਬਾਹਰੋਂ ਲਿਆ ਕੇ ਕੋਈ ਆਪਣੇ ਵਾਇਰਸ ਨਹੀਂ ਆਉਂਦਾ,
ਤੇ ਵੀ ਕੋਈ ਵਾਇਰਸ ਨਹੀਂ ਫਿਰ ਕੰਮ ਕਰਦਾ ਕਬੂਤਰ।
ਤੇ ਇੱਕ ਮੜੱਪਾਂ ਤੋਂ ਵੀ ਆ।
ਤੇ ਆਹ ਦਵਾਈ ਆਹ ਬਾਈ ਕਹਿੰਦਾ ਵੀ ਮੜੱਪਾਂ ਤੋਂ ਆ।
ਦੋਨੇ ਉਹ ਵੀ ਗੱਗੇ ਮੜੱਪਾਂ
ਕੰਮ ਉਹ ਵੀ ਕਹਿੰਦਾ ਮੜੱਪਾਂ ਤੋਂ ਤਾਂ ਕਰਦੀ ਹੈ ਸਫਾਈ। ਇਹ ਬਾਹਰੋਂ ਲਿਆਉਣੀ ਆ ਜਦੋਂ ਉਦੋਂ ਲਾਉਣੀ ਆ, ਆਹ ਵੈਸੇ ਹੀ ਜਦੋਂ ਆਪਾਂ ਨਾਰਮਲੀ ਮੜੱਪਾਂ ਤੋਂ ਦਵਾਈਆਂ ਲਾਉਣੀਆਂ ਆਹ ਲਾ ਲਓ। ਤੇ ਬਾਈ ਕਹਿੰਦਾ ਪੂਰਾ ਕੰਮ ਕਰਦੀਆਂ ਦੋਨੇ ਚੀਜ਼ਾਂ। ਆਹ ਜਦੋਂ ਬਾਹਰੋਂ ਲੈ ਕੇ ਆਉਣੀ ਆ ਕਬੂਤਰ ਕੋਈ ਵੀ ਉਦੋਂ, ਆਹ ਜਿਵੇਂ ਆਪਣੇ ਆਪ ਦੇ ਘਰ ਦੇ ਕਬੂਤਰਾਂ ਨੂੰ ਮੜੱਪਾਂ ਦਵਾਈ ਲਾਉਣੀ ਆ ਉਦੋਂ, ਤੇ ਆਹ ਦੋ ਦਵਾਈਆਂ ਹੋਰ ਆ। ਇਹ ਆਹ ਕੰਪਨੀ ਆ ਭੋਪਾਲ, ਤੁਹਾਨੂੰ ਦਿਖਾ ਦੱਸ।
ਕੈਲਸ਼ੀਅਮ ਇਹ ਵੀ ਕਹਿੰਦਾ ਮੈਂ ਪਾਉਣਾ ਗਾ ਪਾਣੀ ਦੇ ਵਿੱਚ। ਅਤੇ calcium, vitamin D, magnesium,
ਤੂੰ ਬੜਾ ਜਿਹਾ ਕੰਘਾ ਮਾਰਿਆ।
ਗੰਗਾ ਨਹਾ ਧੋ ਕੇ ਮਾਰਿਆ।
liquid supplement for pigeons.
ਹੌਲੀ ਕਰ, ਪੌੜੀ ਪੈਣੀ।
ਠੀਕ ਆ, ਇਹ ਵੀ ਕਬੂਤਰਾਂ ਦਾ ਹੀ ਬਾਈ ਕਹਿੰਦਾ ਸਮਾਨ ਆ। ਵੈਸੇ ਕੰਪਨੀ ਦੀ ਆਪਾਂ ਮਸ਼ਹੂਰੀ ਜਿਵੇਂ ਕਹਿੰਦੇ ਤੇ ਬਿਨਾਂ ਕਿਸੇ ਗੱਲ ਤੋਂ ਹੀ ਕਰਤੀ, ਪਰ ਚੰਗੇ ਲਈ ਕਰੀ ਆ। ਜੇ ਇਹ ਰਿਜ਼ਲਟ ਲੈਤਾ ਬਾਈ ਨੇ ਤਾਂ ਕਰੀਏ, ਨਹੀਂ ਤੁਹਾਨੂੰ ਪਤਾ ਵੀ ਆਪਾਂ ਤਾਂ ਮਸ਼ਹੂਰੀ ਕਿਸੇ ਦੀ ਕਰਦੇ ਨਹੀਂ ਹੁੰਦੇ ਇਹ ਕੰਮ ਵਾਲੇ ਦੀ, ਕਿਉਂਕਿ ਇਹ ਠੱਗੀਆਂ ਵਾਲੀਆਂ ਹੁੰਦੀਆਂ।
ਹਾਂ, ਜਾਣੀ ਕਿ ਸਸਤੀ ਆ, ਰਿਜ਼ਲਟ ਵਧੀਆ। ਹੁਣ ਜਿਹੜੇ,
ਇਹ ਬਾਈ ਨੇ ਦੱਸਿਆ ਵੀ ਮੈਂ ਤਜਰਬਾ ਕਰਿਆ ਵੀ ਮੈਂ ਮਹਿੰਗੀਆਂ ਤੋਂ ਮਹਿੰਗੀਆਂ ਕੈਨੇਡਾ ਦੇ ਵਿੱਚੋਂ, ਅਮਰੀਕਾ 'ਚੋਂ ਦਵਾਈਆਂ ਲਿਆ ਲਿਆ ਦੇਖ ਲਈਆਂ, ਉਹਦੇ ਨਾਲੋਂ ਦੁੱਗਣਾ ਰਿਜ਼ਲਟ ਦਿੱਤਾ ਇਹਨੇ।
ਹਾਂਜੀ,
ਬਾਈ ਕੈਨੇਡਾ ਦੇ ਵਿੱਚ ਸੈੱਟ ਆ। ਇਹ ਬਾਈ ਕਾਹਦੀ ਖਾਤਰ ਆ?
ਇਹ ਜਾਣੀ ਕਿ ਆਪਾਂ ਜਦੋਂ ਆਹ ਲਾਉਣੇ ਆ, ਅੱਛਾ ਆਹ ਮੜੱਪਾਂ ਤੋਂ ਉਦੋਂ ਬਾਅਦ ਕਮਜ਼ੋਰ ਜਿਹੇ ਨਹੀਂ ਹੁੰਦੇ, ਉਦੋਂ ਪਾਣੀ 'ਚ ਪਾ ਕੇ ਦੇਣੇ ਆ ਆਹ।
ਹਾਂ ਹਾਂ, ਅੱਛਾ, ਇਹ ਪਾਣੀ 'ਚ ਪਾਈ ਜਾਣੀ ਆ ਜਦੋਂ ਮੜੱਪਾਂ ਵਾਲੀ ਦਵਾਈ ਲਾਉਣੀ ਆ, ਉਸ ਤੋਂ ਬਾਅਦ ਪੰਜ ਚਾਰ ਦਿਨ ਪਾ ਦੇਣੀ ਆ ਲਗਾਤਾਰ।
ਹਾਂ, ਜਿਵੇਂ ਆਪਾਂ ਲੀਵਰ ਟੌਨਕ ਦੇ ਦਿੰਦੇ ਆ, ਉਹ ਚੀਜ਼ ਆ।
ਹਾਂ, ਅੱਛਾ, ਲਿਵਰ ਟੌਨਿਕ ਵਾਲਾ ਕੰਮ ਹੀ ਕਰਦੀ ਆ ਇਹ।
ਹਾਂਜੀ,
ਠੀਕ ਹੈ,
ਜਾਣੀ ਕਿ ਪਹਿਲੀ ਗੱਲ ਆ, ਕਬੂਤਰ ਆਪਾਂ ਜਦੋਂ ਡੀਵਰਮਿੰਗ ਕਰਦੇ ਆ, ਜਿਵੇਂ ਹਾਈ ਟੈਕ ਹੋ ਗਈ, ਡਾਕਟਰ ਪਲੱਸ ਹੋ ਗਈ, ਉਹ ਸਾਣ ਨਹੀਂ ਦਿੰਦੀ ਕਬੂਤਰਾਂ ਨੂੰ।
ਠੀਕ ਹੈ, ਓਕੇ। ਹੂੰ, ਸਹੀ ਹੈ ਬਾਈ। ਓਕੇ, ਵਧੀਆ ਚੀਜ਼ ਆ। ਅਤੇ ਕਰਿਓ ਨੋਟ ਸਾਰੇ ਭਰਾ, ਦਵਾਈ ਪੂਰੀ ਕੰਮ ਦੀ ਆ। ਅਤੇ ਬਾਈ ਨੇ ਤਾਂ ਔਨਲਾਈਨ ਹੀ ਮੰਗਾਉਂਦਾ, ਪੰਜ ਹਜ਼ਾਰ ਦੀ ਬਾਈ ਕਹਿੰਦਾ ਕਿੱਟ ਹੀ ਦਿੰਦੇ ਆ ਉਹ, ਸਾਰੀਆਂ ਦਵਾਈਆਂ ਹੁੰਦੀਆਂ ਇਹਦੇ 'ਚ।
ਨਹੀਂ, ਜਿਹੜੀ ਚੀਜ਼ ਚਾਹੇ ਇੱਕ ਲੈ ਲਓ, ਦੋ ਲੈ ਲਓ, ਉਹ ਆਪਦੇ ਸਿਰ 'ਤੇ ਆ।
ਹਾਂ, ਆਹੋ ਵੀ ਬਾਈ ਕਹਿੰਦਾ ਆਹ ਦਵਾਈਆਂ ਮੈਂ ਪੰਜ ਹਜ਼ਾਰ 'ਚ ਮੰਗਾਈਆਂ ਸੀ ਕੈਟ, ਵੀ ਉਹ ਮੰਗਾ ਤੁਸੀਂ ਜਿਹੜੀ ਮਰਜ਼ੀ ਲਓ, ਪਰ ਕੈਟ ਮੈਨੂੰ ਫਾਇਦੇ ਵਾਲਾ ਸਿਸਟਮ ਲੱਗਿਆ ਵੀਰੇ, ਸਾਰੀਆਂ ਚੀਜ਼ਾਂ ਹੀ ਆ ਗਈਆਂ, ਆਹੀ ਚੀਜ਼ਾਂ ਦੀ ਆਪਾਂ ਨੂੰ ਪ੍ਰੋਬਲਮ ਆਉਂਦੀ ਆ ਬੰਦਿਆਂ ਨੂੰ।
ਹਾਂਜੀ ਹਾਂਜੀ ਹਾਂ, ਬਾਹਲੀ ਨਹੀਂ, ਕੋਈ ਸੌ ਦਾ ਵਾ, ਪੰਜ ਸੌ ਦਾ, ਪੰਜਾਹ ਗੋਲੀਆਂ ਹੀ ਹੁੰਦੀਆਂ,
ਇਹ 'ਚ ਮੜਾ ਪਾਣੀ 'ਚ ਕਿੰਨੀਆਂ ਹੁੰਦੀਆਂ ਗੋਲੀਆਂ? ਗੋਲੀਆਂ ਥੋੜ੍ਹੀਆਂ ਦਿੰਦੇ ਆ ਯਾਰ।
ਪੰਜ ਸੌ ਦੀਆਂ ਪੰਜਾਹ ਵਾ, ਸੌ ਦਾ ਪੱਤਾ ਪੈ ਗਿਆ ਇੱਕ।
ਆਹੋ,
ਹੂੰ ਹਾਂ, ਨੜਿਨਵੇਂ ਦਾ ਵਾ।
ਦਸ ਰੁਪਏ ਦੀ ਗੋਲੀ ਬਈ।
ਹੂੰ, ਬਾਹਰਲੇ ਨਾਲ ਤਾਂ ਫਿਰ ਵੀ ਸਸਤੀਆਂ ਹੀ ਆ।
ਹਾਂਜੀ, ਉਹ ਫਿਰ ਸਪਲੀਮੈਂਟ ਚਾਰ ਚਾਰ ਪੰਜ ਪੰਜ ਹਜ਼ਾਰ ਦੇ।
ਹੂੰ, ਸਹੀ ਗੱਲ ਆ, ਵਧੀਆ ਦਵਾਈ ਆ।